ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ THE PUNJAB TALKS ਅਤੇ ਇਹ ਹੈ ਪ੍ਰੋਗਰਾਮ ਸਪੈਸ਼ਲ ਰਿਪੋਰਟ, ਜਿਸ ਨੂੰ ਤੁਸੀਂ ਹਮੇਸ਼ਾ ਦੀ ਤਰ੍ਹਾਂ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਹੋ। ਮੈਂ ਹਾਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਵਿੱਚ ਗੱਲ ਕਰਾਂਗੇ ਪੰਜਾਬ ਦੇ ਉਸ ਮੁੱਦੇ ਦੀ, ਉਸ ਦੁਖਦੀ ਰਗ ਵਰਗੇ ਮੁੱਦੇ ਦੀ, ਜਿਹਦੀ ਗੱਲ ਪਿਛਲੇ ਅੱਠ ਸਾਢੇ ਅੱਠ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ। ਗੱਲ ਹੀ ਚੱਲ ਰਹੀ ਹੈ, ਪਰ ਇਨਸਾਫ ਦੀ ਗੱਲ ਕਾਫੀ ਦੂਰ ਜਾਪਦੀ ਹੈ। ਗੱਲ ਪੰਜਾਬ ਅੰਦਰ ਵਾਪਰੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਦੀ। ਇਸ ਵੇਲੇ ਗੱਲ ਕਿੱਥੇ ਕੁ ਤੱਕ ਪਹੁੰਚੀ ਹੈ ਤੇ ਇਸ ਮਾਮਲੇ ਵਿੱਚ ਇਨਸਾਫ ਵਿੱਚ ਲਗਾਤਾਰ ਦੇਰੀ ਹੁੰਦੀ ਰਹੀ ਹੈ। ਸਿਰਫ ਬੇਅਦਬੀ ਘਟਨਾਵਾਂ ਦਾ ਹੀ ਇਨਸਾਫ ਨਹੀਂ, ਬਲਕਿ ਨਾਲ ਦੀ ਨਾਲ ਜੋ ਬਹਿਬਲ ਕਲਾਂ ਕੋਟਕਪੂਰਾ ਗੋਲੀ ਕਾਂਡ, ਸੰਗਤਾਂ ਦੇ ਉੱਪਰ ਜੋ ਫਾਇਰਿੰਗ ਹੋਈ, ਉਸ ਘਟਨਾਕ੍ਰਮ ਦਾ ਵੀ ਹਾਲੇ ਤੱਕ ਕੋਈ ਇਨਸਾਫ ਸੰਗਤ ਨੂੰ ਮਿਲਦਾ ਹੋਇਆ ਵਿਖਾਈ ਨਹੀਂ ਦਿੱਤਾ। ਜਾਂਚ ਹੀ ਚੱਲਦੀ ਰਹੀ ਹੈ, ਨਵੇਂ ਸਿਰਿਓਂ ਜਾਂਚ ਚੱਲਦੀ ਰਹੀ ਹੈ, ਸਰਕਾਰਾਂ ਬਦਲਦੀਆਂ ਰਹੀਆਂ, ਪਰ ਇਹ ਮਸਲਾ ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਇਸ ਵਿਸ਼ੇ ਉੱਤੇ ਗੱਲ ਕਰ ਰਹੇ ਹਾਂ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਵਿੱਚ। ਇਸ ਵਿਸ਼ੇ ਦੀ ਸਾਰੀ ਸਮੁੱਚੀ ਸੰਪੂਰਨ ਜਾਣਕਾਰੀ ਨੂੰ ਅੱਜ ਦੇ ਇਸ ਅੰਕ ਵਿੱਚ ਤੁਹਾਡੇ ਤੱਕ ਪੇਸ਼ ਕਰ ਰਹੇ ਹਾਂ। ਤੇ ਇਸ ਸਮੁੱਚੇ ਘਟਨਾਕ੍ਰਮ ਵਿੱਚ ਹੁਣ ਤਾਈਂ ਕੀ ਕੁਝ ਹੋ ਚੁੱਕਿਆ ਹੈ, ਇਸ ਵੇਲੇ ਕੀ ਕੁਝ ਹੋ ਰਿਹਾ ਤੇ ਕੀ ਕੁਝ ਹੋਣ ਦੀ ਸੰਭਾਵਨਾ ਹੈ ਆਉਣ ਵਾਲੇ ਦਿਨਾਂ ਵਿੱਚ, ਉਸ ਬਾਰੇ ਵੀ ਗੱਲ ਕਰਾਂਗੇ। ਨਾਲ ਦੀ ਨਾਲ ਕੁਝ ਹੋਰ ਜ਼ਰੂਰੀ ਨੁਕਤਿਆਂ ਬਾਰੇ ਵੀ, ਤਾਜ਼ਾ ਨੁਕਤਿਆਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਅੱਜ ਦੀ ਇਸੇ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਵਿੱਚ, ਇਸੇ ਗੱਲਬਾਤ ਦੇ ਤਾਜ਼ਾ ਅੰਕ ਵਿੱਚ। ਸੋ ਇਸ ਬਹੁਤ ਹੀ ਜ਼ਰੂਰੀ ਵਿਸ਼ੇ ਬਾਰੇ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਇਸ ਸਮੁੱਚੀ ਗੱਲਬਾਤ ਦੇ ਨਾਲ ਜੁੜੇ ਰਹੋ ਤੇ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ, ਪ੍ਰੋਗਰਾਮ ਨੂੰ ਹੋਰਨਾਂ ਦੇ ਨਾਲ ਸਾਂਝਾ ਵੀ ਕਰਿਓ ਅਤੇ ਇਸੇ ਤਰ੍ਹਾਂ ਨਾਲ ਦੀ ਨਾਲ ਤੁਸੀਂ ਆਪਣੀ ਗੱਲ ਆਪਣੇ ਕਮੈਂਟਸ ਵੀ ਲਿਖ ਕੇ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਉਸ ਜ਼ਰੀਏ ਵੀ ਤੁਸੀਂ ਹਾਜ਼ਰੀ ਲਵਾ ਸਕਦੇ ਹੋ ਅੱਜ ਦੀ ਇਸ ਗੱਲਬਾਤ ਵਿੱਚ ਕਿ ਤੁਹਾਡਾ ਇਹਨਾਂ ਵਿਸ਼ਿਆਂ ਬਾਰੇ ਕੀ ਸੋਚਣਾ ਹੈ, ਕੀ ਮੰਨਣਾ ਹੈ, ਇਨਸਾਫ ਵਿੱਚ ਦੇਰੀ ਕਿਉਂ ਹੋ ਰਹੀ ਹੈ, ਕਿੱਥੇ ਕਮੀ ਹੈ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਹਾਡੇ ਮਨ ਦੇ ਵਲਵਲੇ ਕੀ ਕਹਿੰਦੇ ਨੇ। ਤੁਸੀਂ ਕਮੈਂਟਸ ਰਾਹੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ THE PUNJAB TALKS channel ਜ਼ਰੀਏ ਅੱਜ ਦੇ ਇਸ ਤਾਜ਼ਾ ਅੰਕ ਦੀ ਗੱਲਬਾਤ।
ਬੇਅਦਬੀ ਦੀਆਂ ਘਟਨਾਵਾਂ ਪੰਜਾਬ ਅੰਦਰ ਲਗਾਤਾਰ ਵਾਪਰਦੀਆਂ ਰਹੀਆਂ ਨੇ, ਅੱਠ ਸਾਲ ਹੋ ਗਏ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇਤਿਹਾਸ ਦੇ ਪੰਨਿਆਂ ਉੱਤੇ ਇੱਕਾ ਦੁੱਕਾ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਨੇ। ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਵੀ ਇੱਕ ਅੱਧੀ ਇਹੋ ਜਿਹੀ ਬਹੁਤ ਵੱਡੀ ਘਟਨਾ ਵਾਪਰਨ ਦੀ ਸੂਚਨਾ ਆਉਂਦੀ ਸੀ, ਪਰ ਹੁਣ ਪਿਛਲੇ ਅੱਠ ਸਾਲਾਂ ਦੌਰਾਨ ਜੇਕਰ ਵੇਖੀਏ ਤਾਂ ਬੜੇ ਦੁੱਖ ਦੀ ਗੱਲ ਆ ਕਿ ਇਹ ਘਟਨਾਵਾਂ ਲਗਾਤਾਰ ਵਾਪਰਦੀਆਂ ਹੀ ਰਹੀਆਂ ਨੇ ਤੇ ਇਹਦੇ ਵਿੱਚ ਇਨਸਾਫ ਕਿਤੇ ਲਾਂਭੇ ਹੀ ਰਹਿ ਗਿਆ ਲੱਗਦਾ ਹੈ। ਬਹੁਤ ਸਾਰੇ ਮੋਰਚੇ ਲੱਗੇ, ਬਹੁਤ ਸਾਰੇ ਇਸ ਬੰਨੇ ਰੋਸ ਪ੍ਰਦਰਸ਼ਨ ਵੀ ਹੋਏ, ਸੰਗਤੀ ਰੂਪ ਵਿੱਚ ਵੀ ਹੋਏ, ਜਥੇਬੰਦਕ ਰੂਪ ਵਿੱਚ ਵੀ ਹੋਏ ਤੇ ਕਾਫੀ ਵਾਰ ਇਸ ਮੁੱਦੇ ਉੱਤੇ ਸਰਕਾਰਾਂ ਨੂੰ ਸਵਾਲ ਵੀ ਹੋਏ, ਪਰ ਇਹ ਜਿਹੜਾ ਮੁੱਦਾ ਹੈ, ਇਹਦਾ ਇਨਸਾਫ ਜਿਹੜਾ ਆ ਉਹ ਕਿਤੇ ਰੌਲੇ ਗੋਲੇ ਵਿੱਚ ਲਾਂਭੇ ਰਹਿ ਗਿਆ ਲੱਗਦਾ ਹੈ। ਇਸ ਵੇਲੇ ਦੀ ਬਿਲਕੁਲ ਤਾਜ਼ਾ ਸਥਿਤੀ ਜੇਕਰ ਤੁਹਾਨੂੰ ਦੱਸੀਏ ਤਾਂ ਜਿਹੜਾ ਗੋਲੀ ਕਾਂਡ ਸੀ, ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੀ, ਸਤਨਾਮ waheguru ਦਾ ਜਾਪ ਕਰ ਰਹੀ ਸੰਗਤ ਉੱਪਰ ਜੋ ਗੋਲੀਆਂ ਚਲਾ ਦਿੱਤੀਆਂ ਗਈਆਂ ਸੀ, ਉਸ ਮਾਮਲੇ ਵਿੱਚ ਪੁਲਿਸ ਅਧਿਕਾਰੀ ਪਰਮਰਾਜ ਉਮਰਾ ਨੰਗਲ ਨੂੰ ਰਾਹਤ ਮਿਲ ਗਈ ਹੈ ਤੇ ਮੁੜ ਤੋਂ ਨੌਕਰੀ ਜੁਆਇਨ ਕਰਨ ਦਾ ਰਾਹ ਵੀ ਖੁੱਲ੍ਹ ਗਿਆ ਤੇ ਸਸਪੈਂਸ਼ਨ ਜਿਹੜੀ ਉਹ ਰੱਦ ਹੋ ਗਈ, ਮੁਅੱਤਲੀ ਰੱਦ ਹੋ ਗਈ। ਦੂਜੇ ਬੰਨੇ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਕਿੱਥੋਂ ਸ਼ੁਰੂ ਹੋਈਆਂ, ਕਿੱਥੇ ਗਈਆਂ, ਉਹਦਾ ਹਾਲੇ ਤੱਕ ਵੀ ਕੋਈ ਥਹੁ ਪਤਾ, ਕੋਈ ਟਿਕਾਣਾ ਨਹੀਂ ਲੱਗ ਸਕਿਆ। ਗੱਲ ਇਨਸਾਫ ਬੰਨਿਓ ਹਾਲੇ ਵੀ ਬਹੁਤ ਦੂਰ ਹੀ ਜਾਪਦੀ ਹੈ। ਇਸ ਮਾਮਲੇ ਦੀ ਅਦਾਲਤਾਂ ਵਿੱਚ ਸੁਣਵਾਈ ਚੱਲ ਰਹੀ ਹੈ, ਪਰ ਤਰੀਕ ਤੇ ਤਰੀਕ, ਜਿਵੇਂ ਕਿ ਆਪਾਂ ਵੇਖਦੇ ਹਾਂ ਦੇਸ਼ ਦੇ ਕਾਨੂੰਨੀ ਢਾਂਚੇ ਵਿੱਚ ਤਰੀਕ ਤੇ ਤਰੀਕ ਪਈ ਜਾਂਦੀ ਹੈ। ਬਹੁਤੇ ਜਿਹੜੇ ਮੁਲਜ਼ਮ ਨੇ, ਹਾਈ ਪ੍ਰੋਫਾਈਲ ਮੁਲਜ਼ਮ ਨੇ, ਉਹ ਪਹਿਲਾਂ ਤਾਂ ਅਦਾਲਤਾਂ ਵਿੱਚ ਪੇਸ਼ ਹੀ ਨਹੀਂ ਹੁੰਦੇ ਰਹੇ, ਫਿਰ ਹੁਣ ਜਦੋਂ ਪੇਸ਼ੀ ਹੁੰਦੀ ਵੀ ਹੈ ਤਾਂ ਵੀਡੀਓ ਕਾਨਫਰੰਸ ਜ਼ਰੀਏ ਹੁੰਦੀ ਹੈ ਤੇ ਕਈਆਂ ਨੇ ਪੇਸ਼ੀ ਤੋਂ ਛੋਟ ਵੀ ਲਈ ਹੁੰਦੀ ਹੈ, ਰਾਹਤ ਵੀ ਲਈ ਹੁੰਦੀ ਹੈ। ਇਸ ਵੇਲੇ ਵੀ ਇਹੀ ਚੀਜ਼ ਸਾਹਮਣੇ ਨਜ਼ਰ ਆਉਂਦੀ ਹੈ। ਹਾਲਾਂਕਿ ਤਾਜ਼ਾ ਮਾਮਲੇ ਵਿੱਚ ਅਦਾਲਤ ਨੇ ਇਹ ਵੀ ਕਿਹਾ ਕਿ ਇਸ ਮਾਮਲੇ ਨੂੰ, ਜਾਂਚ ਨੂੰ ਹੋਰ ਟਾਲਿਆ ਨਹੀਂ ਜਾ ਸਕਦਾ, ਲਟਕਾਇਆ ਨਹੀਂ ਜਾ ਸਕਦਾ, ਜਲਦ ਤੋਂ ਜਲਦ ਇਹਦੇ ਉੱਪਰ ਕਾਰਵਾਈ ਤੁਰਨੀ ਚਾਹੀਦੀ ਹੈ। ਪਰ ਆਪਾਂ ਆਪ ਜੇਕਰ ਇਸ ਘਟਨਾਕ੍ਰਮ ਨੂੰ ਵੇਖੀਏ ਤਾਂ ਦੋ ਹਜ਼ਾਰ ਪੰਦਰਾਂ ਤੋਂ ਪੰਜਾਬ ਵਿੱਚ ਮੰਦਭਾਗਾ ਮਾੜਾ ਰੁਝਾਨ, ਨਿੰਦਣਯੋਗ ਰੁਝਾਨ ਸ਼ੁਰੂ ਹੋਇਆ ਬੇਅਦਬੀ ਦੀਆਂ ਘਟਨਾਵਾਂ ਦਾ, ਜਦੋਂ ਡੇਰਾ ਸਿਰਸਾ ਦੇ ਮੁਖੀ ਦਾ ਮੁਆਫੀਨਾਮਾ ਤੇ ਫਿਲਮ ਰਿਲੀਜ਼ ਹੋਣ ਦਾ ਜੋ ਸਮਾਂ ਸੀ, ਉਸ ਤੋਂ ਬਾਅਦ ਇਹ ਘਟਨਾਕ੍ਰਮ, ਇਹ ਚੱਕਰ ਲਗਾਤਾਰ ਚੱਲਿਆ ਤੇ ਇਹੋ ਜਿਹਾ ਚੱਲਿਆ ਕਿ ਇਹ ਰੁਕਣ ਦਾ ਨਾਂ ਹੀ ਨਹੀਂ ਲੈਂਦਾ ਨਜ਼ਰ ਆਇਆ। ਉਸ ਤੋਂ ਬਾਅਦ ਤੇ ਇਹ ਘਟਨਾਵਾਂ ਇੰਨੀਆਂ ਆਮ ਹੋ ਗਈਆਂ, ਇੰਨੀਆਂ ਕਾਮਨ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਹੋ ਗਈਆਂ ਕਿ ਆਮ ਲੋਕਾਂ ਦੇ ਮਨ ਮਸਤਕ ਵਿੱਚ ਇਹ ਚੀਜ਼ਾਂ ਇੱਕ ਆਮ ਜਿਹੀ ਘਟਨਾ ਬਣ ਗਈਆਂ। ਤੇ ਇੱਦਾਂ ਹੁੰਦਾ ਵੀ ਹੈ, ਕੋਈ ਘਟਨਾ ਜਿਹੜੀ ਕਦੇ ਕਦਾਈ ਵਾਪਰਦੀ ਹੈ ਉਹਦਾ ਮਨੁੱਖ ਜ਼ਿਆਦਾ ਨੋਟਿਸ ਲੈਂਦਾ, ਉਹਦੇ ਵੱਲ ਜ਼ਿਆਦਾ ਧਿਆਨ ਦਿੰਦਾ। ਪਰ ਜਿਹੜੀ ਚੀਜ਼ ਹਰ ਦੂਏ ਤੀਏ ਦਿਨ ਵਾਪਰਨ ਲੱਗ ਜਾਵੇ ਉਹਦੇ ਵੱਲ ਫਿਰ ਲੋਕਾਂ ਦਾ ਧਿਆਨ ਵੀ ਘਟਣਾ ਸ਼ੁਰੂ ਹੋ ਜਾਂਦਾ। ਲੋਕਾਂ ਨੂੰ, ਮਨੁੱਖੀ ਮਾਨਸਿਕਤਾ ਨੂੰ ਇਹ ਲੱਗਣ ਲੱਗਦਾ ਕਿ ਇਹ ਚੀਜ਼ ਤਾਂ ਆਮ ਵਰਤਾਰਾ ਆ, ਕਾਮਨ ਹੋ ਗਈ ਆ। ਤੇ ਕੁਝ ਕੁਝ ਇੱਦਾਂ ਹੀ ਹੋਇਆ, ਬੇਅਦਬੀ ਦੀਆਂ ਘਟਨਾਵਾਂ ਇੰਨੀਆਂ ਜ਼ਿਆਦਾ ਵੱਧ ਗਈਆਂ ਜਾਂ ਜਿਨ੍ਹਾਂ ਨੇ ਇਹ ਘਟਨਾਵਾਂ ਦੇ ਪਿੱਛੇ ਹੱਥ ਹੋਣ ਦੀ ਸੰਭਾਵਨਾ ਇੰਨੀਆਂ ਵਧਾ ਦਿੱਤੀਆਂ ਕਿ ਇਹ ਚੀਜ਼ ਆਮ ਬਣ ਗਈ। ਹਾਲਾਂਕਿ ਇੱਦਾਂ ਹੋਣਾ ਨਹੀਂ ਚਾਹੀਦਾ ਸੀ, ਪਰ ਇਹ ਹੋਇਆ, ਇੱਦਾਂ ਹੀ ਹੋਇਆ। ਇਸੇ ਕਰਕੇ ਇਹਨਾਂ ਘਟਨਾਵਾਂ ਦਾ ਹੁਣ ਲੋਕਾਂ ਨੂੰ ਜ਼ਿਆਦਾ ਨੋਟਿਸ ਵੀ ਲੈਣਾ ਕੋਈ ਵੱਡੀ ਗੱਲ ਨਹੀਂ ਲੱਗਦੀ। ਬੜੀ ਮਾੜੀ ਗੱਲ ਹੈ ਕਿ ਅੱਠ ਸਾਲ ਹੋ ਗਏ ਨੇ ਲਗਾਤਾਰ ਇਹ ਘਟਨਾਵਾਂ ਵਾਪਰ ਰਹੀਆਂ ਨੇ। ਹਰ ਵਾਰ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਦੀ ਮੀਡੀਆ ਵਿੱਚ ਆਉਂਦੀ ਹੈ, ਲੋਕੀ ਪੜ੍ਹ ਕੇ ਲਾਂਭੇ ਕਰ ਛੱਡਦੇ ਨੇ। ਜੇ ਲੋਕਾਂ ਦੇ ਮਨਾਂ ਵਿੱਚ ਇਹਨਾਂ ਘਟਨਾਵਾਂ ਦੀ ਜਿਹੜੀ ਗੰਭੀਰਤਾ ਉਹ ਘਟੀ ਹੈ ਤਾਂ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਜਿਹੜੀਆਂ ਸਿਆਸੀ ਪਾਰਟੀਆਂ ਨੇ ਜਾਂ ਸਿਆਸੀ ਆਗੂ ਜਾਂ ਲੀਡਰ ਨੇ ਉਹਨਾਂ ਦੇ ਮਨਾਂ ਵਿੱਚ ਕਿੰਨੀ ਕੁ ਗੰਭੀਰਤਾ ਹੁੰਦੀ ਹੋਵੇਗੀ। ਸੋ ਇੱਥੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਉਂ ਇਹਨਾਂ ਮਾਮਲਿਆਂ ਸੰਬੰਧੀ ਹੁਣ ਗੱਲ ਨਹੀਂ ਉੱਠਦੀ, ਕਿੰਨਾ ਇਹਨਾਂ ਸੰਬੰਧੀ ਇਨਸਾਫ ਦੀ ਗੱਲ ਕਿਉਂ ਨਹੀਂ ਹੁੰਦੀ। ਹੋਰ ਬਹੁਤ ਸਾਰੇ ਮੁੱਦਿਆਂ 'ਤੇ ਲੋਕੀ ਸੰਘਰਸ਼ ਕਰਦੇ ਨੇ, ਧਰਨੇ ਲਾਉਂਦੇ ਨੇ ਤੇ ਆਵਾਜ਼ ਉਠਾਈ ਜਾਂਦੀ, ਇੱਕ ਲਹਿਰ ਬਣਾਈ ਜਾਂਦੀ, ਇੱਕ ਮੁਹਿੰਮ ਚਲਾਈ ਜਾਂਦੀ ਹੈ ਇਨਸਾਫ ਲਈ। ਪਰ ਜਾਗਤ ਜੋਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਦਾ ਇਨਸਾਫ ਜਾਂ ਗੋਲੀ ਕਾਂਡ ਜੋ ਸੰਗਤ ਦੇ ਉੱਪਰ ਗੋਲੀਆਂ ਚੱਲੀਆਂ ਉਹਨਾਂ ਦੇ ਇਨਸਾਫ ਦੇ ਲਈ ਗੱਲ ਹੋਣੀ ਬਹੁਤ ਘੱਟ ਗਈ ਹੈ। ਤੁਸੀਂ ਆਲੇ ਦੁਆਲੇ ਇਸ ਵੇਲੇ ਵੇਖ ਸਕਦੇ ਹੋ ਕਿੰਨੀ ਕੁ ਗੱਲ ਹੋ ਰਹੀ ਹੈ। ਮੋਰਚੇ ਲੱਗੇ ਸੀ, ਇਨਸਾਫ ਮੋਰਚਾ ਲੱਗਾ, ਪੱਕਾ ਮੋਰਚਾ ਲੱਗਿਆ, ਸੜਕ ਦੇ ਕਿਨਾਰੇ ਲੱਗਿਆ, ਸਮੇਂ-ਸਮੇਂ ਉੱਪਰ ਲੱਗਦੇ ਰਹੇ ਪਰ ਬਾਅਦ 'ਚ ਉੱਠਦੇ ਰਹੇ ਤੇ ਇਸੇ ਕਰਕੇ ਹੁਣ ਇਸ ਵੇਲੇ ਕਿਤੇ ਵੀ ਕੋਈ ਗੱਲ ਨਹੀਂ ਹੁੰਦੀ। ਚੋਣਾਂ ਦੇ ਮਾਹੌਲ ਵਿੱਚ ਕਿਤੇ-ਕਿਤੇ ਗੱਲ ਹੁੰਦੀ ਰਹੀ ਹੈ, ਪਰ ਚੋਣਾਂ ਲੰਘ ਜਾਣ ਤੋਂ ਬਾਅਦ ਇਹ ਮੁੱਦਾ ਵੀ ਇੱਕ ਮੁੱਦਾ ਹੀ ਬਣ ਕੇ ਰਹਿ ਗਿਆ। ਜਿਵੇਂ ਬਹੁਤ ਸਾਰੇ ਮੁੱਦੇ ਸਿਆਸੀ ਪਾਰਟੀਆਂ ਦੇ ਮੂਹਰੇ ਹੁੰਦੇ ਨੇ, ਉਹਨਾਂ ਦੀ ਗੱਲ ਕਰ ਦਿੱਤੀ ਜਾਂਦੀ ਹੈ ਸਮੇਂ ਸਿਰ, ਇੱਦਾਂ ਹੀ ਇਹ ਮੁੱਦਾ ਬਣ ਕੇ ਰਹਿ ਗਿਆ ਕਿ ਲੋੜ ਵੇਲੇ ਥੋੜ੍ਹੀ ਬਹੁਤ ਇਹਦੀ ਗੱਲ ਕਰ ਲਈ ਜਾਂਦੀ ਹੈ ਤੇ ਅੱਗੇ ਪਿੱਛੇ ਇਸ ਵਿਸ਼ੇ ਨੂੰ ਚੇਤਾ ਕਰਨਾ ਵੀ ਭੁੱਲ ਜਾਂਦੀਆਂ ਨੇ ਸਿਆਸੀ ਧਿਰਾਂ।
ਪੰਜਾਬ ਵਿੱਚ ਵੀ ਆਪਾਂ ਵੇਖ ਸਕਦੇ ਹਾਂ ਕਿਹੜੀ ਐਸੀ ਸਿਆਸੀ ਧਿਰ ਹੈ ਜੋ ਇਸ ਮਾਮਲੇ ਉੱਤੇ ਬੋਲ ਰਹੀ ਹੈ। ਬੇਅਦਬੀ ਘਟਨਾਵਾਂ ਦਾ ਕਿਹੜੀ ਸਿਆਸੀ ਧਿਰ ਨੂੰ ਚੇਤਾ ਹੈ, ਕਿਹੜੀ ਸਿਆਸੀ ਧਿਰ ਬੇਅਦਬੀ ਮਾਮਲਿਆਂ ਦੀ, ਗੋਲੀ ਕਾਂਡ ਦੇ ਇਨਸਾਫ ਦੀ ਗੱਲ ਕਰਦੀ ਹੈ ਇਸ ਵੇਲੇ? ਆਪਾਂ ਆਲੇ ਦੁਆਲੇ ਵੇਖ ਲਵਾਂਗੇ ਤਾਂ ਸਾਨੂੰ ਜਵਾਬ ਮਿਲ ਜਾਣਾ। ਕੋਈ ਵੀ ਸਿਆਸੀ ਧਿਰ ਇਸ ਮਾਮਲੇ ਦੀ ਗੱਲ ਕਰਦੀ ਨਜ਼ਰ ਨਹੀਂ ਆਉਂਦੀ। ਸਾਲ ਦੋ ਹਜ਼ਾਰ ਪੰਦਰਾਂ ਜਦੋਂ ਪੰਜਾਬ ਵਿੱਚ ਬੇਅਦਬੀ ਦੀਆਂ ਘਟਨਾਵਾਂ ਦਾ ਇਹ ਮਾੜਾ ਰੁਝਾਨ ਸ਼ੁਰੂ ਹੋਇਆ, ਉਦੋਂ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣੀ, ਉਹਦੇ ਵਿੱਚ ਦੋ ਮੁੱਖ ਮੰਤਰੀ ਰਹੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਤਿੰਨ ਸਰਕਾਰਾਂ ਆਪਾਂ ਕੁੱਲ ਮਿਲਾ ਕੇ ਵੇਖ ਚੁੱਕੇ ਹਾਂ ਤੇ ਚਾਰ ਮੁੱਖ ਮੰਤਰੀ ਇਸ ਸਮੇਂ ਦੌਰਾਨ ਅਹੁਦੇ ਉੱਤੇ ਰਹਿ ਚੁੱਕੇ ਨੇ। ਪਰ ਬੇਅਦਬੀ ਤੇ ਗੋਲੀ ਕਾਂਡ, ਬਹਿਬਲ ਕਲਾਂ ਕਾਂਡ, ਸਾਰੇ ਗੱਲ ਉੱਥੇ ਦੀ ਉੱਥੇ ਹੀ ਖੜ੍ਹੀ ਹੈ। ਕੀ ਇਸ ਮਾਮਲੇ 'ਚ ਵੱਡੀ ਪ੍ਰਾਪਤੀ ਹੋਈ ਹੈ? ਇਹ ਆਪਣੇ ਸਾਹਮਣੇ ਹੀ ਹੈ, ਕਿੰਨੀ ਕੁ ਹੋਈ ਹੈ। ਵਿੱਚ ਜੇ ਲੱਗਾ ਸੀ ਕਿ ਗੱਲ ਅੱਗੇ ਤੁਰਦੀ ਹੈ ਜਦੋਂ ਵੱਡੇ ਨਾਂ ਵਾਲੇ ਆਗੂਆਂ ਦੇ ਚਾਰਜ ਸ਼ੀਟ ਵਿੱਚ ਨਾਂ ਆਏ ਸੀ, ਪਰ ਉਹ ਵੀ ਗੱਲ ਕਿਤੇ ਹੁਣ ਪਿੱਛੇ ਰਹਿ ਗਈ ਲੱਗਦੀ ਹੈ। ਇਹ ਮਾਮਲਾ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ, ਸੰਗਤ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ। ਪੰਜਾਬ ਜਿਹੜੀ ਕਿ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਬੇਅਦਬੀ ਦੀਆਂ ਘਟਨਾਵਾਂ ਹੋਣੀਆਂ, ਪਹਿਲੀ ਗੱਲ ਹੋਣੀਆਂ ਹੀ ਬੜੀ ਮੰਦਭਾਗੀ ਗੱਲ ਹੈ, ਹੋਣੀਆਂ ਚਾਹੀਦੀਆਂ ਹੀ ਨਹੀਂ ਸੀ। ਇਹਦੀ ਨੌਬਤ ਆਈ ਹੀ ਕਿਉਂ, ਇਹ ਵੀ ਇੱਕ ਸੋਚਣਾ ਬਣਦਾ ਹੈ। ਕਿਉਂ ਲੋਕੀ ਬੇਅਦਬੀਆਂ ਜਿਨ੍ਹਾਂ ਨੇ ਕੀਤੀਆਂ ਉਹ ਕਰਨ ਵਿੱਚ ਕਾਮਯਾਬ ਕਿਵੇਂ ਹੋ ਗਏ, ਇਹ ਵੀ ਇੱਕ ਸੋਚਣ ਦਾ ਵਿਸ਼ਾ ਹੈ। ਹੁਣ ਵੀ ਜੋ ਘਟਨਾਵਾਂ ਵਾਪਰ ਰਹੀਆਂ ਨੇ, ਕਿਵੇਂ ਵਾਪਰ ਰਹੀਆਂ ਨੇ, ਪਹਿਲਾਂ ਤਾਂ ਇਹ ਇੱਕ ਬਹੁਤ ਵੱਡਾ ਸਵਾਲ ਹੈ। ਦੂਜਾ, ਇਨਸਾਫ ਦੀ ਗੱਲ ਇੰਨੀ ਦੂਰ ਕਿਉਂ ਹੈ, ਇਹ ਬਹੁਤ ਵੱਡਾ ਸਵਾਲ ਹੈ। ਜਾਂਚ ਟੀਮਾਂ ਤੇ ਜਾਂਚ ਟੀਮਾਂ ਬਣੀ ਜਾਂਦੀਆਂ ਨੇ, ਐਸ I T ਬਣੀ ਜਾਂਦੀਆਂ ਨੇ, ਮੁੜ ਮੁੜ ਜਾਂਚ ਨਵੇਂ ਸਿਰਿਓਂ ਚੱਲ ਪੈਂਦੀ ਹੈ। ਹੁਣ ਤਾਂ ਅੱਠ ਸਾਲਾਂ 'ਚ ਬੇਅਦਬੀ ਦੇ ਮਾਸਟਰਮਾਈਂਡ ਫੜੇ ਕਿਉਂ ਨਹੀਂ ਜਾ ਸਕੇ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਅੱਠ ਸਾਲ ਤੋਂ ਉੱਪਰ ਸਮਾਂ ਹੋ ਗਿਆ ਤੇ ਇਹ ਵਾਕਈ ਸੋਚਣ ਵਾਲਾ ਇੱਕ ਵਿਸ਼ਾ ਹੈ। ਇੰਨੇ ਲੰਮੇ ਅਰਸੇ ਦੌਰਾਨ ਵੀ ਕੀ ਪ੍ਰੋਗਰੈਸ ਹੋਈ ਹੈ, ਕੀ ਤਰੱਕੀ ਹੋਈ, ਕੀ ਗੱਲ ਅੱਗੇ ਤੁਰੀ ਹੈ, ਇਨਸਾਫ ਵਾਲੇ ਪਾਸੇ ਨੂੰ ਇੱਕ ਸੋਚਣ ਦਾ ਵਿਸ਼ਾ ਹੈ। ਸੋ ਇਸ ਤਰ੍ਹਾਂ ਤੁਸੀਂ ਵੇਖਿਆ ਕਿ ਇਸ ਮਾਮਲੇ ਵਿੱਚ ਬਹੁਤ ਕੁਝ ਉੱਦਾਂ ਹੀ ਖੜ੍ਹਾ ਹੈ ਜੋ ਅੱਜ ਤੋਂ ਕਈ ਸਾਲ ਪਹਿਲਾਂ ਸੀ, ਜਿਵੇਂ ਦੋ ਹਜ਼ਾਰ ਪੰਦਰਾਂ 'ਚ ਸੀ। ਉਸ ਤੋਂ ਬਾਅਦ ਤਿੰਨ ਸਾਲ ਬਾਅਦ, ਚਾਰ ਸਾਲ ਬਾਅਦ, ਸੱਤ ਸਾਲ ਬਾਅਦ, ਅੱਠ ਸਾਲ ਬਾਅਦ ਗੱਲ ਉਵੇਂ ਦੀ ਉਵੇਂ ਹੀ ਖੜ੍ਹੀ ਹੈ।
ਤੇ ਇਨਸਾਫ ਦੀ ਗੱਲ ਹਾਲੇ ਬਹੁਤ ਦੂਰ ਆ। ਇਹਦੇ 'ਚ ਕਿਸੇ ਨੂੰ ਕੋਈ ਦੋ ਰਾਏ ਨਹੀਂ ਹੋਵੇਗੀ। ਇਹ ਚੀਜ਼ ਸਾਰੇ ਆਪਾਂ ਸਪਸ਼ਟ ਵੇਖ ਸਕਦੇ ਹਾਂ, ਇਸ ਵੇਲੇ ਵੀ ਵੇਖ ਸਕਦੇ ਹਾਂ, ਇਸ ਚੀਜ਼ ਨੂੰ ਮਹਿਸੂਸ ਕਰ ਸਕਦੇ ਹਾਂ ਕਿ ਇਨਸਾਫ ਦੀ ਗੱਲ ਹਾਲੇ ਬਹੁਤ ਬਹੁਤ ਦੂਰ ਜਾਪਦੀ ਹੈ ਤੇ ਇਸ ਵਿੱਚ ਇੱਛਾ ਸ਼ਕਤੀ ਦੀ ਕਮੀ ਵੀ ਨਜ਼ਰ ਆਉਂਦੀ ਹੈ ਸਿਆਸੀ ਧਿਰਾਂ ਵਿੱਚ ਵੀ ਜਾਂ ਜੋ ਵੀ ਜਥੇਬੰਦੀਆਂ ਹੁਣ ਤੱਕ ਇਸ ਮੁੱਦੇ ਦੀ ਗੱਲ ਕਰਦੀਆਂ ਰਹੀਆਂ ਨੇ। ਮੋਰਚਾ ਲੱਗਿਆ chandigarh ਮੋਹਾਲੀ ਦੀ ਸਾਂਝੀ ਸਰਹੱਦ ਉੱਤੇ ਕੌਮੀ ਇਨਸਾਫ ਮੋਰਚਾ, ਉਧਰ ਵੀ ਕਿੰਨਾ ਕੁ ਮੀਡੀਆ ਕਵਰੇਜ ਹੋ ਰਹੀ ਹੈ ਜਾਂ ਕਿੰਨਾ ਕੁ ਧਿਆਨ ਇਸ ਵੇਲੇ ਜਾ ਰਿਹਾ ਜਾਂ ਪਿਛਲੇ ਸਮੇਂ ਦੌਰਾਨ ਜਾ ਰਿਹਾ, ਉਹ ਚੀਜ਼ ਵੀ ਆਪਣੇ ਸਾਹਮਣੇ ਨਜ਼ਰ ਆਉਂਦੀ ਹੈ ਕਿ ਇਸ ਤਰੀਕੇ ਨਾਲ ਇਸ ਸਾਰੇ ਮਾਮਲੇ ਵਿੱਚ ਗੱਲ ਹੌਲੀ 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 ਠੰਡੇ ਬਸਤੇ 'ਚ ਪੈਂਦੀ ਹੋਈ ਨਜ਼ਰ ਆਉਂਦੀ ਹੈ। ਠੰਡਾ ਬਸਤਾ ਜਿਹਦਾ ਕਿ ਪੰਜਾਬ ਵਿੱਚ ਬਹੁਤ ਜ਼ਿਆਦਾ ਜ਼ਿਕਰ ਹੁੰਦਾ ਹੈ, ਹੋਰ ਕਈ ਮਾਮਲਿਆਂ ਵਿੱਚ ਵੀ ਹੁੰਦਾ ਹੈ, ਇਸ ਮਾਮਲੇ ਵਿੱਚ ਵੀ ਪ੍ਰਮੁੱਖਤਾ ਨਾਲ ਜ਼ਿਕਰ ਹੁੰਦਾ ਹੈ ਠੰਡੇ ਬਸਤੇ ਦਾ ਕਿ ਇਹ ਗੱਲ ਜਿਹੜੀ ਆ ਬੇਅਦਬੀ ਮਾਮਲਿਆਂ ਦੀ ਜਾਂ ਗੋਲੀਕਾਂਡ ਮਾਮਲਿਆਂ ਦੇ ਇਨਸਾਫ ਦੀ ਗੱਲ ਜਿਹੜੀ ਆ ਉਹ ਠੰਡੇ ਬਸਤੇ ਵਿੱਚ ਪੈ ਗਈ ਲੱਗਦੀ ਹੈ। ਬੜੀ ਮੰਦਭਾਗੀ ਗੱਲ ਹੈ ਜੇਕਰ ਵਾਕਈ ਅਜਿਹਾ ਹੋ ਰਿਹਾ ਹੈ ਤਾਂ। ਬੇਅਦਬੀ ਦੀਆਂ ਘਟਨਾਵਾਂ ਦੀ ਗੱਲ ਜਦੋਂ ਆਪਾਂ ਕਰਦੇ ਹਾਂ ਤਾਂ ਇਸ ਮਾਮਲੇ ਦੀ ਗੰਭੀਰਤਾ ਨੂੰ ਤੇ ਇਸ ਦੀ ਕਿੰਨੀ ਅਹਿਮੀਅਤ ਹੈ ਉਹਨੂੰ ਧਿਆਨ ਵਿੱਚ ਰੱਖਿਆ ਜਾਣਾ ਚਾਹੀਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮੁੱਚੀ ਦੁਨੀਆ ਨੂੰ ਰੌਸ਼ਨੀ ਦੇਣ ਵਾਲੇ ਗੁਰੂ ਸਾਹਿਬ ਨੇ, ਜਿਨ੍ਹਾਂ ਦੀ ਮਹਾਨਤਾ ਨੂੰ ਦੂਰ ਦੂਰ ਤੱਕ ਲੋਕੀ ਸਮਝਦੇ ਨੇ, ਵਿਦੇਸ਼ਾਂ ਵਿੱਚ ਵੀ ਲੋਕੀ ਸਮਝਦੇ ਨੇ, ਸੀਸ ਝੁਕਾਉਂਦੇ ਨੇ। ਹਰ ਧਰਮ ਹਰ ਪਿੱਠ ਭੂਮੀ ਦੇ ਲੋਕ ਸਤਿਕਾਰ ਸਹਿਤ ਸੀਸ ਨਿਵਾਉਂਦੇ ਨੇ। ਗੁਰੂ ਸਾਹਿਬ ਦੀ ਬਾਣੀ ਜਿਨ੍ਹਾਂ ਵੀ ਭਾਸ਼ਾਵਾਂ ਵਿੱਚ ਉਹਨਾਂ ਦਾ ਤਰਜਮਾ ਹੋਇਆ ਤੇ ਲੋਕਾਂ ਨੇ ਸਮਝਿਆ, ਪੜ੍ਹਿਆ, ਉਹ ਵੀ ਸੀਸ ਝੁਕਾਉਂਦੇ ਨੇ। ਸੋ ਪੰਜਾਬ ਵਿੱਚ ਜਿੱਥੇ ਗੁਰੂ ਸਾਹਿਬ ਸਾਰੇ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਗਾਂਹ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਉਹਨਾਂ ਦੀ ਬਾਣੀ, ਉਹਨਾਂ ਦੇ ਪਾਵਨ ਬੋਲ ਜੋ ਸਾਨੂੰ ਰਾਹ ਵਿਖਾਉਂਦੇ ਨੇ, ਉਸ ਧਰਤੀ ਉੱਪਰ ਬੇਅਦਬੀ ਦੀਆਂ ਘਟਨਾਵਾਂ ਦਾ ਵਾਪਰਨਾ ਆਪਣੇ ਆਪ ਵਿੱਚ ਇੱਕ ਬੜੀ ਮੰਦਭਾਗੀ ਗੱਲ ਹੈ। ਇੱਕ ਬੜਾ ਵੱਡਾ ਸਵਾਲ ਇਹ ਉੱਠਦਾ ਹੈ ਬੇਅਦਬੀ ਦੀਆਂ ਘਟਨਾਵਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਵਿੱਚ ਵਾਪਰਦੀਆਂ ਨੇ, ਪੰਜਾਬ ਤੋਂ ਬਾਹਰ ਵੀ ਹੋਰਨਾਂ ਸੂਬਿਆਂ ਵਿੱਚ ਵੀ ਗੁਰੂ ਸਾਹਿਬ ਦੇ ਸਰੂਪ ਬਿਰਾਜਮਾਨ ਨੇ।
ਜਿੱਥੇ ਸਿੱਖ ਕੌਮ ਜਿਹੜੀ ਆ ਜਾਂ ਸਿੱਖ ਸੰਗਤ ਜਿਹੜੀ ਬਹੁਤ ਘੱਟ ਗਿਣਤੀ 'ਚ ਆ, ਹੋਰਨਾਂ ਸੂਬਿਆਂ 'ਚ ਉੱਥੇ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮੌਜੂਦ ਨੇ। ਪਰ ਕੀ ਕਦੀ ਤੁਸੀਂ ਸੁਣਿਆ ਕਿ ਕਿਸੇ ਹੋਰ ਸਟੇਟ 'ਚ, ਕਿਸੇ ਹੋਰ ਸੂਬੇ ਵਿੱਚ ਬੇਅਦਬੀ ਦੀ ਕੋਈ ਘਟਨਾ ਵਾਪਰੀ ਹੋਵੇ? ਇਹ ਬੜਾ ਵੱਡਾ ਸਵਾਲ ਹੈ, ਇਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ ਹੈ। ਇਹ ਸਵਾਲ ਸਾਰਿਆਂ ਦੇ ਮਨ 'ਚ ਆਉਣਾ ਚਾਹੀਦਾ ਹੈ ਕਿ ਬੇਅਦਬੀ ਦੀਆਂ ਘਟਨਾਵਾਂ ਪੰਜਾਬ ਵਿੱਚ ਹੀ ਕਿਉਂ ਵਾਪਰਦੀਆਂ ਨੇ? ਪੰਜਾਬ ਉਹ ਧਰਤੀ ਜਿਹੜੀ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਸਿੱਖ ਕੌਮ ਇੱਕ ਵੱਡੀ ਗਿਣਤੀ ਵਿੱਚ ਰਹਿੰਦੀ ਹੈ, ਸਿੱਖ ਵਸੋਂ ਵਾਲਾ ਇਲਾਕਾ ਜਿਹੜਾ ਪੰਜਾਬ, ਉਹ ਸੂਬਾ, ਉਹਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ। ਬਾਹਰਲੇ ਸੂਬਿਆਂ ਵਿੱਚ ਕਦੀ ਵੀ ਕੋਈ ਇਹੋ ਜਿਹੀ ਖਬਰ, ਕੋਈ ਇਹੋ ਜਿਹੀ ਸੂਚਨਾ ਨਹੀਂ ਆਉਂਦੀ। ਕਈ ਅਜਿਹੇ ਸੂਬੇ ਵੀ ਨੇ, ਕਈ ਅਜਿਹੇ ਸ਼ਹਿਰ ਵੀ ਨੇ ਜਿੱਥੇ ਸਿੱਖਾਂ ਦੀ ਗਿਣਤੀ ਬਹੁਤ ਥੋੜ੍ਹੀ ਜਿਹੀ ਹੈ, ਗੁਰੂ ਘਰ ਵੀ ਬਣੇ ਹੋਏ ਨੇ, ਪਰ ਉੱਥੇ ਕਦੀ ਵੀ ਇਹੋ ਜਿਹੇ ਉੱਥੇ ਕਦੀ ਇਹੋ ਜਿਹੀ ਘਟਨਾ ਨਹੀਂ ਵਾਪਰਦੀ। ਆਪਾਂ ਨਹੀਂ ਚਾਹੁੰਦੇ ਕਿ ਇਹੋ ਜਿਹੀ ਘਟਨਾ ਵਾਪਰੇ, ਪਰ ਸਿਰਫ ਇੱਕ ਸਮਝਣ ਨੂੰ ਚੀਜ਼, ਇਸ ਹਾਲਾਤ ਨੂੰ ਸਮਝਣ ਲਈ ਇਹ ਸਵਾਲ ਕਰਨਾ, ਪੁੱਛਣਾ ਤੇ ਇਹਦੇ ਉੱਪਰ ਚਰਚਾ ਕਰਨੀ ਬਣ ਜਾਂਦੀ ਹੈ, ਲੋੜ ਹੈ ਕਿ ਪੰਜਾਬ ਵਿੱਚ ਕਹਿ ਦਿੱਤਾ ਜਾਂਦਾ ਨਾ ਕਿ ਇਹ ਜੀ ਮਾਨਸਿਕ ਰੋਗੀ ਸੀ ਜਾਂ ਇਹਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ, ਇਹਨੂੰ ਦਿਮਾਗੀ ਕੁਝ ਮੁਸ਼ਕਿਲਾਤ ਨੇ, ਦਿਮਾਗੀ ਤੌਰ 'ਤੇ ਮਰੀਜ਼ ਆ ਬੰਦਾ ਜਿਹੜਾ ਬੇਅਦਬੀ ਕਰਨ ਚਲਾ ਗਿਆ, ਜਾਂ ਨਸ਼ੇ ਦੀ ਹਾਲਤ ਵਿੱਚ ਸੀ ਇਸ ਕਰਕੇ ਬੇਅਦਬੀ ਕਰਨ ਚਲਾ ਗਿਆ। ਪਹਿਲੀ ਗੱਲ ਤਾਂ ਸਵਾਲ ਇਹ ਵੀ ਹਮੇਸ਼ਾ ਮਨਾਂ ਵਿੱਚ ਆਉਂਦਾ, ਪੁੱਛਿਆ ਵੀ ਜਾਂਦਾ ਹੈ ਕਿ ਜਿਹੜੇ ਮਾਨਸਿਕ ਰੋਗੀ ਨੇ ਜਾਂ ਜਿਨ੍ਹਾਂ ਦਾ ਮਾਨਸਿਕ ਸੰਤੁਲਨ ਠੀਕ ਨਹੀਂ, ਉਹ ਕਿਸੇ ਹੋਰ ਥਾਂ ਨਹੀਂ ਜਾਂਦੇ, ਉਹਨਾਂ ਨੂੰ ਗੁਰੂ ਘਰ ਹੀ ਲੱਭਦੇ ਆ। ਗੁਰੂ ਘਰਾਂ 'ਚ ਜਾ ਕੇ ਉਹ ਬੇਅਦਬੀ ਹੀ ਕਰਦੇ ਆ। ਕਿ ਉਹਨਾਂ ਦਾ ਮਾਨਸਿਕ ਸੰਤੁਲਨ ਹੋਰ ਪਾਸੇ ਠੀਕ ਰਹਿੰਦਾ ਜਦੋਂ ਹੋਰ ਥਾਵਾਂ ਉੱਤੇ ਜਾਂਦੇ ਨੇ? ਕਿਉਂਕਿ ਹੋਰ ਕਿਸੇ ਥਾਂ ਉੱਪਰ ਕਦੀ ਨਹੀਂ ਉਹ ਵੜਦੇ, ਉਹ ਸਿੱਧਾ ਗੁਰੂ ਘਰਾਂ 'ਚ ਹੀ ਜਾਂਦੇ ਆ। ਇਹ ਕਿਵੇਂ ਹੋ ਸਕਦਾ, ਇਹ ਵੀ ਇੱਕ ਸਵਾਲ ਹਮੇਸ਼ਾ ਉੱਠਦਾ। ਅਤੇ ਦੂਜੀ ਗੱਲ, ਜਦੋਂ ਆਪਾਂ ਗੱਲ ਕਰਦੇ ਕਿ ਦੂਜੇ ਸੂਬਿਆਂ ਵਿੱਚ, ਪੰਜਾਬ ਤੋਂ ਬਾਹਰ ਸਿੱਖ ਕੌਮ ਜਿੱਥੇ ਜਿੱਥੇ ਵਸਦੀ ਹੈ, ਜਿੱਥੇ ਜਿੱਥੇ ਗੁਰੂ ਘਰ ਬਣੇ ਹੋਏ ਨੇ, ਹਰਿਆਣੇ ਵਿੱਚ ਨੇ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰਾ, ਹਰੇਕ ਸੂਬੇ ਵਿੱਚ ਗੁਰਦੁਆਰੇ ਮੌਜੂਦ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮੌਜੂਦ ਨੇ, ਪਰ ਕਿਤੇ ਵੀ ਕੋਈ ਬੇਅਦਬੀ ਦੀ ਘਟਨਾ ਨਹੀਂ ਵਾਪਰਦੀ। ਬਾਹਰਲੇ ਸੂਬਿਆਂ 'ਚ ਤਾਂ ਕਦੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ, ਫਿਰ ਪੰਜਾਬ ਵਿੱਚ ਹੀ ਕਿਉਂ? ਇਹ ਇੱਕ ਬਹੁਤ ਵੱਡਾ ਸਵਾਲ ਹੈ, ਇੱਕ ਬੜਾ ਜ਼ਰੂਰੀ ਸਵਾਲ ਹੈ, ਇੱਕ ਅਜਿਹਾ ਸਵਾਲ ਜਿਹੜਾ ਆਪਣੇ ਆਪ ਹੀ ਜਵਾਬ ਵੀ ਦੇ ਦਿੰਦਾ ਕਿ ਜ਼ਰੂਰ ਇਹਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਕੰਮ ਕਰਦੀ ਹੋਵੇਗੀ ਕਿ ਪੰਜਾਬ ਵਿੱਚ ਹੀ ਇਹੋ ਜਿਹੀਆਂ ਘਟਨਾਵਾਂ ਕਿਉਂ ਵਾਪਰਦੀਆਂ ਨੇ।
ਬਾਕੀ ਸਾਰੇ ਦੇਸ਼ ਤੇ ਹੋਰ ਤਾਂ ਹੋਰ ਵਿਦੇਸ਼ਾਂ ਵਿੱਚ ਵੀ, ਵਿਦੇਸ਼ੀ ਧਰਤੀ ਉੱਤੇ ਵੀ ਗੁਰਦੁਆਰਾ ਸਾਹਿਬਾਨ ਬਣੇ ਹੋਏ ਨੇ, ਸਥਾਪਨਾ ਹੋਈ ਹੈ, ਉੱਥੇ ਵੀ ਗੁਰੂ ਸਾਹਿਬ ਦੇ ਪ੍ਰਕਾਸ਼ ਨੇ, ਸਰੂਪ ਬਿਰਾਜਮਾਨ ਨੇ। ਉੱਥੋਂ ਵੀ ਕਦੀ ਕੋਈ ਇਹੋ ਜਿਹੀ ਘਟਨਾ ਕਦੇ ਵੀ ਕਿਸੇ ਪਾਸਿਓਂ ਨਹੀਂ ਧਿਆਨ ਵਿੱਚ ਆਉਂਦੀ। ਪੰਜਾਬ ਵਿੱਚ ਹੀ ਕਿਉਂ? ਇਹ ਇੱਕ ਸਵਾਲ ਹੈ, ਅਜਿਹਾ ਸਵਾਲ ਹੈ ਜਿਹਦੇ ਬਾਰੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਕਿਤੇ ਇਹਦੇ ਪਿੱਛੇ ਕੋਈ ਸਾਜ਼ਿਸ਼ ਤਾਂ ਨਹੀਂ ਕਿ ਗੁਰੂ ਸਾਹਿਬਾਨ ਦੀ ਧਰਤੀ ਉੱਪਰ ਹੀ ਬੇਅਦਬੀ ਦੀਆਂ ਘਟਨਾਵਾਂ ਦਾ ਇਹ ਜੋ ਹੜ੍ਹ ਆਇਆ ਪਿਛਲੇ ਅੱਠ ਸਾਲਾਂ ਤੋਂ ਤੇ ਹੁਣ ਵੀ ਚੱਲੀ ਜਾਂਦਾ, ਇੱਦਾਂ ਨਹੀਂ ਕਿ ਹੁਣ ਰੁਕ ਗਿਆ ਇਸ ਵੇਲੇ, ਇਹ ਰੁਝਾਨ ਹੁਣ ਵੀ ਚੱਲ ਰਿਹਾ ਹੈ। ਆਏ ਦਿਨ ਤੁਸੀਂ ਵੇਖਦੇ ਹੀ ਹੋਵੋਗੇ, ਸੁਣਦੇ ਹੀ ਹੋਵੋਗੇ, ਪੜ੍ਹਦੇ ਹੀ ਹੋਵੋਗੇ, ਕਿਸੇ ਨਾ ਕਿਸੇ ਥਾਂ ਤੋਂ ਖਬਰ ਆਈ ਰਹਿੰਦੀ ਹੈ। ਜੇ ਗੁਰੂ ਘਰਾਂ ਵਿੱਚ ਸ਼ਬਦ ਗੁਰੂ ਸੰਬੰਧੀ ਨਹੀਂ ਤਾਂ ਗੁਟਕਾ ਸਾਹਿਬਾਨ ਸੰਬੰਧੀ ਖਬਰ ਆ ਜਾਂਦੀ ਹੈ। ਇਸੇ ਤਰ੍ਹਾਂ ਆਈ ਰਹਿੰਦੀ ਕਿਤੇ ਨਾ ਕਿਤੇ ਖਬਰ। ਸੋ ਇਹ ਬੜਾ ਇੱਕ ਸੋਚਣ ਵਿਚਾਰਨ ਵਾਲਾ ਵਿਸ਼ਾ ਹੈ ਕਿ ਇਹ ਸਭ ਕੁਝ ਕੀ ਹੋ ਰਿਹਾ ਹੈ, ਕਿਵੇਂ ਹੋ ਰਿਹਾ ਹੈ, ਪੰਜਾਬ ਦੀ ਧਰਤੀ ਉੱਤੇ ਕਿਉਂ ਹੋ ਰਿਹਾ, ਕੀ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ, ਇਹਦੇ ਪਿੱਛੇ ਕੀ ਮਾਨਸਿਕਤਾ ਕੰਮ ਕਰ ਰਹੀ ਹੈ, ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ। ਇਹ ਬੜੇ ਡੂੰਘੇ ਪੜਚੋਲ ਦੇ ਵਿਸ਼ੇ ਨੇ, ਪੜਤਾਲ ਇਹਦੀ ਹੋਣੀ ਚਾਹੀਦੀ ਹੈ ਤੇ ਇਸ ਕੰਮ ਲਈ ਜੋ ਜਾਂਚ ਟੀਮ ਕੰਮ ਕਰ ਰਹੀਆਂ ਨੇ ਉਹਨਾਂ ਨੂੰ ਇਸ ਬੰਨੇ ਵੀ ਧਿਆਨ ਦੇਣਾ ਚਾਹੀਦਾ। ਦੂਜੀ ਗੱਲ ਜਦੋਂ ਆਪਾਂ ਕਰਦੇ ਹਾਂ ਕਿ ਨਾਲ ਜੋ ਗੋਲੀ ਕਾਂਡ ਵਾਪਰਿਆ ਸੀ, ਜੋ ਸੰਗਤ ਦੇ ਉੱਪਰ ਗੋਲੀ ਚੱਲੀ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ, ਸ਼ਾਂਤਮਈ ਸ਼ਾਂਤਮਈ ਰੋਸ ਜ਼ਾਹਰ ਕਰ ਰਹੀ ਸੰਗਤ, ਜਿਹਨੇ ਨਾ ਕੋਈ ਭੰਨ ਤੋੜ ਕੀਤੀ ਸੀ, ਨਾ ਕੋਈ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ, ਨਾ ਕਿਸੇ ਕਿਸਮ ਦਾ ਕੋਈ ਹੁੜਦੰਗ ਮਚਾਇਆ, ਸ਼ਾਂਤਮਈ ਧਰਨਾ ਦੇ ਰਹੀ ਸੰਗਤ, ਸਤਨਾਮ waheguru ਦਾ ਜਾਪ ਕਰ ਰਹੀ ਸੰਗਤ, ਉਹਦੇ ਉੱਪਰ ਗੋਲੀ ਚਲਾ ਦਿੱਤੀ ਗਈ ਸੀ ਬਿਨਾਂ ਕਿਸੇ ਗੱਲ ਦੇ, ਬਿਨਾਂ ਕਿਸੇ ਭੜਕਾਹਟ ਦੇ। ਆਮ ਤੌਰ ਤੇ ਇੱਦਾਂ ਉਦੋਂ ਹੁੰਦਾ ਜਦੋਂ ਹਾਲਾਤ ਕਾਬੂ ਤੋਂ ਬਾਹਰ ਹੋ ਰਹੇ ਹੋਣ ਜਾਂ ਸਥਿਤੀ ਸੰਭਾਲਣੀ ਔਖੀ ਹੋ ਰਹੀ ਹੋਵੇ, ਪਰ ਇੱਥੇ ਤਾਂ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੀ, ਸਤਨਾਮ waheguru ਦਾ ਜਾਪ ਕਰ ਰਹੀ ਬੈਠੀ ਸੰਗਤ ਦੇ ਉੱਪਰ ਗੋਲੀ ਚਲਾ ਦਿੱਤੀ ਗਈ ਸੀ ਤੇ ਦੋ ਨੌਜਵਾਨ ਜਿਹੜੇ ਸਨ ਉਹ ਜਾਨ ਗੁਆ ਗਏ ਸਨ, ਗੁਰਜੀਤ ਸਿੰਘ ਅਤੇ ਕ੍ਰਿਸ਼ਨ ਭਗਵਾਨ ਸਿੰਘ। ਹੁਣ ਉਸ ਗੋਲੀ ਕਾਂਡ ਦਾ ਵੀ ਹਾਲੇ ਤੱਕ ਕੋਈ ਸਿਰਾ ਨਹੀਂ ਲੱਭਾ, ਜਾਂਚ ਚੱਲੀ ਜਾਂਦੀ ਹੈ, ਅਦਾਲਤਾਂ ਵਿੱਚ ਕੇਸ ਚੱਲ ਰਹੇ ਨੇ, ਪੇਸ਼ੀਆਂ ਭੁਗਤ ਰਹੇ ਨੇ ਮੁਲਜ਼ਮ, ਬਹੁਤੀ ਵਾਰ ਤਾਂ ਪੇਸ਼ੀਆਂ ਵੀ ਛੋਟ ਲੈਂਦੇ ਰਹੇ ਤੇ ਇਹ ਮਾਮਲਾ ਵੀ ਜਿਹੜਾ ਅਦਾਲਤਾਂ ਵਿੱਚ ਚੱਲ ਰਿਹਾ ਹੈ। ਹੁਣ ਸੁਣਵਾਈ ਆਉਂਦੇ ਦਿਨ ਹੀ ਹੋਣੀ ਹੈ, ਪਰ ਗੱਲ ਉਹੀ ਹੈ ਕਿ ਇਸ ਮਾਮਲੇ ਵਿੱਚ ਹਾਲੇ ਤਾਈਂ ਕੋਈ ਕਿਸੇ ਦੀ ਜ਼ਿੰਮੇਵਾਰੀ ਤੈਅ ਨਹੀਂ ਕੀਤੀ ਜਾ ਸਕੀ ਕਿ ਉਸ ਦਿਨ ਗੋਲੀ ਚਲਾਉਣ ਦੇ ਹੁਕਮ ਕਿਹਨੇ ਦਿੱਤੇ ਸੀ ਤੇ ਕਿੱਥੋਂ ਇਹ ਗੱਲ ਜਿਹੜੀ ਆ ਤੁਰੀ ਸੀ, ਸਪਸ਼ਟ ਹੋਈ ਸੀ।
ਉਲਟਾ ਕਈ ਸਿੱਖ ਪ੍ਰਚਾਰਕਾਂ ਦੇ ਉੱਪਰ ਤੇ ਸੰਗਤ ਦੇ ਉੱਪਰ ਵੀ ਮਾਮਲਾ ਪਾਉਣ ਦੀ ਸ਼ੁਰੂ ਸ਼ੁਰੂ 'ਚ ਕੋਸ਼ਿਸ਼ ਹੋਈ ਸੀ। ਹਾਲਾਂਕਿ ਅਦਾਲਤੀ ਕਾਰਵਾਈ ਤੋਂ ਬਾਅਦ ਇਸ ਬੰਨੇ ਕੋਈ ਗੱਲ ਅੱਗੇ ਤੁਰ ਨਹੀਂ ਸਕੀ ਸੀ, ਪਰ ਇਹ ਵੀ ਕੋਸ਼ਿਸ਼ ਹੋਈ ਸੀ। ਪਰ ਜਿਹਨੇ ਵੀ ਉਸ ਘਟਨਾਕ੍ਰਮ ਨੂੰ ਉਦੋਂ ਵੇਖਿਆ, ਜਾਣਿਆ, ਇਹਦੇ ਬਾਰੇ ਪਤਾ ਹੈ, ਸਭ ਜਾਣਦੇ ਨੇ ਕਿ ਸੰਗਤ ਵੱਲੋਂ ਸ਼ਾਂਤਮਈ ਰੋਸ ਜ਼ਾਹਰ ਕੀਤਾ ਜਾ ਰਿਹਾ ਸੀ, ਕਿਸੇ ਕਿਸਮ ਦੀ ਕੋਈ ਭੜਕਾਹਟ ਨਹੀਂ ਸੀ, ਫਿਰ ਵੀ ਗੋਲੀ ਚਲਾਈ ਗਈ। ਇਹ ਵੀ ਇੱਕ ਬਹੁਤ ਮਾੜਾ ਘਟਨਾਕ੍ਰਮ ਸੀ, ਨਿੰਦਣਯੋਗ ਘਟਨਾਕ੍ਰਮ ਸੀ। ਹਰ ਇਨਸਾਫ ਪਸੰਦ ਸ਼ਹਿਰੀ ਜਿਹੜਾ ਇਨਸਾਫ ਦੇ ਵਿੱਚ ਯਕੀਨ ਰੱਖਦਾ, ਸੰਵਿਧਾਨ ਦੇ ਵਿੱਚ ਯਕੀਨ ਰੱਖਦਾ, ਉਹ ਇਸ ਚੀਜ਼ ਨੂੰ ਗਲਤ ਹੀ ਕਹੇਗਾ ਕਿ ਉਸ ਦਿਨ ਸੰਗਤ ਦੇ ਉੱਪਰ ਜ਼ਿਆਦਤੀ ਹੋਈ ਤੇ ਇਸ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਉਸ ਘਟਨਾਕ੍ਰਮ ਦਾ ਇਨਸਾਫ ਵੀ ਹਾਲੇ ਤੱਕ ਨਹੀਂ ਹੋ ਸਕਿਆ। ਉਹਦੇ ਸੰਬੰਧੀ ਵੀ ਗੱਲ ਚੱਲ ਰਹੀ ਹੈ, ਜਾਂਚ ਚੱਲ ਰਹੀ ਹੈ, ਮੁੜ ਤੋਂ ਫੋਰੈਂਸਿਕ ਟੀਮਾਂ ਜਾਂਚ ਕਰ ਰਹੀਆਂ ਨੇ, ਸੀਨ ਰੀਕ੍ਰੀਏਟ ਕਰਕੇ ਉਸ ਦਿਨ ਦੇ ਘਟਨਾਕ੍ਰਮ ਨੂੰ ਦੁਬਾਰਾ ਇੱਕ ਤਰੀਕੇ ਨਾਲ ਉਸ ਥਾਂ ਉੱਤੇ ਜਾ ਕੇ ਵੀ ਪੜਤਾਲ ਕੀਤੀ ਜਾਂਦੀ ਰਹੀ ਹੈ, ਪਰ ਇਹ ਮਾਮਲਾ ਵੀ ਹਾਲੇ ਜਾਂਚ ਅਧੀਨ ਹੀ ਨਜ਼ਰ ਆਉਂਦਾ ਹੈ। ਸੋ ਇਸ ਤਰੀਕੇ ਨਾਲ ਤੁਸੀਂ ਵੇਖਿਆ ਕਿ ਪਿਛਲੇ ਕਈ ਸਾਲਾਂ ਤੋਂ ਇਹ ਬੇਅਦਬੀ ਦੇ ਜਿਹੜੇ ਮੰਦਭਾਗੇ ਰੁਝਾਨ ਨੇ ਪੰਜਾਬ ਵਿੱਚ ਨਿਰੰਤਰ ਜਾਰੀ ਨੇ, ਪੰਜਾਬ ਵਿੱਚ ਨਿਰੰਤਰ ਜਾਰੀ ਨੇ। ਜ਼ੋਰ ਆਪਾਂ ਦੇ ਰਹੇ ਹਾਂ ਕਿ ਪੰਜਾਬ ਵਿੱਚ, ਕਿਉਂਕਿ ਪੰਜਾਬ ਵਿੱਚ ਹੀ ਪੂਰੀ ਦੁਨੀਆ 'ਚ ਇਕਲੌਤੀ ਅਜਿਹੀ ਥਾਂ ਆ, ਇਕਲੌਤਾ ਅਜਿਹਾ ਸੂਬਾ ਹੈ ਜਿੱਥੇ ਬੇਅਦਬੀਆਂ ਹੋ ਰਹੀਆਂ ਨੇ, ਉਹ ਪੰਜਾਬ ਆ। ਤੇ ਹਾਲੇ ਵੀ ਇਹ ਰੁਝਾਨ ਰੁਕਿਆ ਨਹੀਂ, ਹੁਣ ਵੀ ਚੱਲ ਰਿਹਾ ਹੈ। ਇਸ ਦਰਮਿਆਨ ਕਈ ਵਾਰ ਕੁਝ ਵਿਵਾਦਿਤ ਘਟਨਾਵਾਂ ਵਾਪਰਦੀਆਂ ਨੇ, ਜਿਵੇਂ ਪਿਛਲੇ ਦਿਨੀ ਫਗਵਾੜਾ ਵਿਖੇ ਗੁਰੂ ਘਰ ਵਿੱਚ ਜੋ ਘਟਨਾਕ੍ਰਮ ਵਾਪਰਿਆ। ਸੋ ਨਾਲ ਨਾਲ ਇਹੋ ਜਿਹੀਆਂ ਘਟਨਾਵਾਂ ਤੋਂ ਵੀ ਸੁਚੇਤ ਰਹਿਣ ਦੀ ਲੋੜ ਹੈ, ਜਿੱਥੇ ਬੇਅਦਬੀ ਦੀਆਂ ਘਟਨਾਵਾਂ ਨੂੰ ਇੱਕ ਹੋਰ ਰੰਗ ਮੋੜਾ ਦੇਣ ਦੀ ਵੀ ਕੋਸ਼ਿਸ਼ ਹੁੰਦੀ ਹੈ। ਸੋ ਬਹੁਤ ਸੁਚੇਤ ਰਹਿਣ ਦੀ ਲੋੜ ਹੈ ਇਹਨਾਂ ਘਟਨਾਵਾਂ ਸੰਬੰਧੀ ਤੇ ਇਹਨਾਂ ਦੀ ਜੋ ਜਾਂਚ ਚੱਲਦੀ ਹੈ ਤੇ ਇਹਨਾਂ ਨੂੰ ਕੋਈ ਗਲਤ ਮੋੜਾ ਨਾ ਦੇਵੇ, ਕਿਉਂਕਿ ਇਨਸਾਫ ਪਹਿਲਾਂ ਹੀ ਬਹੁਤ ਦੂਰ ਹੈ ਤੇ ਜੇ ਇਹਦੇ ਵਿੱਚ ਹੋਰ ਗਲਤ ਮੋੜ, ਗਲਤ ਐਂਗਲ ਜੋੜੇ ਜਾਂਦੇ ਨੇ, ਵਿਸ਼ੇ ਨੂੰ ਭਟਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਤੋਂ ਵੀ ਸੁਚੇਤ ਰਹਿਣ ਦੀ ਲੋੜ ਹੈ। ਤੇ ਆਪਾਂ ਆਸ ਇਹ ਕਰਦੇ ਹਾਂ ਕਿ ਇਸ ਮਾਮਲੇ ਵਿੱਚ ਇਨਸਾਫ ਹੋਵੇ, ਜਲਦ ਤੋਂ ਜਲਦ ਹੋਵੇ। ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਨਾਮ ਬਹੁਤ ਆਉਂਦਾ ਹੈ। ਸਾਬਕਾ ਪੁਲਿਸ ਅਧਿਕਾਰੀ, ਜਾਂਚ ਟੀਮ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਹੈ, ਅਗਵਾਈ ਕੀਤੀ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਉਹਨਾਂ ਨੇ ਸਾਰੀ ਰਿਪੋਰਟ ਵੇਖੀ ਹੋਈ ਹੈ, ਸਾਰਾ ਕੁਝ ਉਹਨਾਂ ਦੇ ਹੱਥੀਂ ਲੰਘਿਆ ਹੋਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬਕਾਇਦਾ ਇਸ ਸੰਬੰਧੀ ਕਈ ਵਾਰ ਮੁੱਦਾ ਉਠਾਇਆ। ਪੁਲਿਸ ਦੀ ਨੌਕਰੀ ਛੱਡਣ ਤੋਂ ਬਾਅਦ ਉਹ ਸਿਆਸਤ ਦੇ ਮੈਦਾਨ ਵਿੱਚ ਆਏ, amritsar ਦੇ ਹਲਕੇ ਤੋਂ ਐਮ ਐਲ ਏ ਚੁਣੇ ਗਏ, ਵਿਧਾਇਕ ਬਣੇ, ਮੌਜੂਦਾ ਸਮੇਂ ਸੱਤਾਧਾਰੀ ਧਿਰ ਦੇ ਵਿਧਾਇਕ ਨੇ। ਵਾਰ-ਵਾਰ ਇਸ ਮੁੱਦੇ ਦੀ ਗੱਲ ਉਠਾਉਂਦੇ ਨੇ ਤੇ ਨਾਲ ਦੀ ਨਾਲ ਨਿਰਾਸ਼ਾ ਵੀ ਜ਼ਾਹਰ ਕਰਦੇ ਰਹੇ ਨੇ ਕਿ ਉਹਨਾਂ ਦੀ ਗੱਲ ਸੁਣੀ ਨਹੀਂ ਜਾ ਰਹੀ, ਜੋ ਵੀ ਉਹ ਕਹਿਣਾ ਚਾਹੁੰਦੇ ਨੇ ਜਾਂ ਵਿਧਾਨ ਸਭਾ ਦੇ ਵਿੱਚ ਬਹਿਸ ਦੀ ਮੰਗ ਕਰਦੇ ਨੇ ਇਸ ਮੁੱਦੇ ਉੱਤੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਗੱਲ ਸੁਣੀ ਨਹੀਂ ਜਾ ਰਹੀ। ਕੁੰਵਰ ਵਿਜੇ ਪ੍ਰਤਾਪ ਸਿੰਘ ਕਈ ਵਾਰ ਨਾਰਾਜ਼ਗੀ ਵੀ ਜ਼ਾਹਰ ਕਰ ਚੁੱਕੇ ਨੇ ਇਸੇ ਮੁੱਦੇ ਉੱਤੇ ਕਿ ਇਸ ਮੁੱਦੇ ਉੱਤੇ ਗੱਲ ਕਿਉਂ ਨਹੀਂ ਹੁੰਦੀ ਜਾਂ ਇਹਦੇ ਸੰਬੰਧੀ ਜਾਂਚ ਅੱਗੇ ਤੇਜ਼ੀ ਨਾਲ ਕਿਉਂ ਨਹੀਂ ਚੱਲ ਰਹੀ। ਸੋ ਇੱਕ ਇਕਲੌਤੇ ਆਗੂ ਨਜ਼ਰ ਆਉਂਦੇ ਨੇ ਪੰਜਾਬ ਦੇ ਸਮੁੱਚੇ ਸਿਆਸੀ ਮੰਚ ਉੱਤੇ ਜੋ ਇਸ ਮੁੱਦੇ ਦੀ ਗੱਲ ਕਰਦੇ ਨੇ, ਜਾਂ ਫਿਰ ਉਹਨਾਂ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ, ਉਹ ਵੀ ਇਸ ਮਾਮਲੇ ਨੂੰ ਸਮੇਂ-ਸਮੇਂ ਉੱਤੇ ਉਠਾਉਂਦੇ ਰਹੇ ਨੇ। ਜਦੋਂ ਵੀ ਇਸ ਸੰਬੰਧੀ ਕੋਈ ਸਮਾਗਮ ਹੁੰਦਾ ਤਾਂ ਦੋਹੇ ਆਗੂ ਹਾਜ਼ਰੀ ਭਰਦੇ ਰਹੇ ਨੇ। ਸੱਤਾਧਾਰੀ ਧਿਰ ਵੱਲੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਹਾਜ਼ਰੀ ਭਰੀ ਸੀ ਇੱਕ ਵਾਰ ਤੇ ਸਮਾਂ ਮੰਗਿਆ ਸੀ ਪੀੜਤਾਂ ਤੋਂ, ਪਰ ਉਹ ਸਮਾਂ ਲੰਘਣ ਤੋਂ ਬਾਅਦ ਦੁਬਾਰਾ ਸੱਤਾਧਾਰੀ ਧਿਰ ਵੱਲੋਂ ਕੋਈ ਹਾਜ਼ਰੀ ਨਜ਼ਰ ਨਹੀਂ ਆਈ ਤੇ ਅੱਗੇ ਕੀ ਬਣਿਆ ਕੀ ਨਹੀਂ ਬਣਿਆ ਇਹ ਚੀਜ਼ ਵੀ ਮੁੜ ਕੇ ਸਪਸ਼ਟ ਨਹੀਂ ਹੋ ਸਕੀ। ਸੋ ਇਹ ਇਸ ਵੇਲੇ ਦੀ ਤਾਜ਼ਾ ਸਥਿਤੀ ਹੈ ਬੇਅਦਬੀ ਘਟਨਾਵਾਂ ਦੀ, ਗੋਲੀ ਕਾਂਡ ਦੀ ਘਟਨਾ ਦੀ, ਜੋ ਬੇਅਦਬੀ ਘਟਨਾਵਾਂ ਦੇ ਨਾਲ ਹੀ ਜੁੜਿਆ ਘਟਨਾਕ੍ਰਮ ਹੈ, ਦੋਹਾਂ ਦਾ ਜ਼ਿਕਰ ਇਸੇ ਕਰਕੇ ਇਕੱਠਿਆਂ ਹੀ ਹੁੰਦਾ ਹੈ। ਜਦੋਂ ਵੀ ਆਪਾਂ ਇਸ ਵਿਸ਼ੇ ਦੀ ਗੱਲ ਕੀਤੀ ਹੈ, ਆਪਾਂ ਇਨਸਾਫ ਦੀ ਆਸ ਕੀਤੀ ਹੈ ਨਾਲ, ਤੇ ਇਹ ਵੀ ਕਿਹਾ ਕਿ ਇਹ ਜਿਹੜਾ ਮੁੱਦਾ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸੰਬੰਧਿਤ ਮੁੱਦਾ ਹੈ। ਸੋ ਬਹੁਤ ਸਤਿਕਾਰ ਦੇ ਸਹਿਤ, ਬਹੁਤ ਜ਼ਿੰਮੇਵਾਰੀ ਸਹਿਤ ਇਸ ਮਾਮਲੇ ਦਾ ਸੱਚ ਜਿਹੜਾ ਆ ਲੋਕਾਂ ਦੇ ਮੂਹਰੇ, ਸੰਗਤ ਦੇ ਮੂਹਰੇ ਲਿਆਂਦਾ ਜਾਣਾ ਚਾਹੀਦਾ ਹੈ। ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਇੱਦਾਂ ਹੋਵੇਗਾ, ਕਿਉਂਕਿ ਇਸ ਵੇਲੇ ਇਨਸਾਫ ਵਿੱਚ ਬਹੁਤ ਜ਼ਿਆਦਾ ਦੇਰੀ ਹੋ ਰਹੀ ਲੱਗਦੀ ਹੈ। ਇਹ ਸੀ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਤੁਸੀਂ THE PUNJAB TALKS channel ਉੱਪਰ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਸਮੁੱਚੀ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ। ਤੇ ਇਸੇ ਤਰ੍ਹਾਂ ਹੋਰ ਵੀ ਤਾਜ਼ਾ ਤਰੀਨ ਪ੍ਰੋਗਰਾਮਾਂ ਦੇ ਲਈ, ਤਾਜ਼ਾ ਵਿਸ਼ਿਆਂ ਲਈ ਇਸੇ ਤਰ੍ਹਾਂ ਵੇਖਦੇ ਰਹੋ THE PUNJAB TALKS। ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ, ਤਾਂ ਕਿ ਸਾਰੀ ਜਾਣਕਾਰੀ ਨਾਲੋਂ ਨਾਲ ਵੇਲੇ ਸਿਰ ਤੁਹਾਡੇ ਤੱਕ ਪਹੁੰਚਦੀ ਹੋਵੇ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਤੇ ਇਸ ਤਾਜ਼ਾ ਅੰਕ ਵਿੱਚ ਇੰਨਾ ਹੀ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ, ਨਵੇਂ ਅੰਕ ਵਿੱਚ ਇੱਕ ਵਾਰ ਫੇਰ ਨਵੇਂ ਵਿਸ਼ੇ ਲੈ ਕੇ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਮੁੜ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਤੋਂ ਇਜਾਜ਼ਤ ਲੈ ਰਹੇ ਹਾਂ। ਅੱਜ ਦੇ ਇਸ ਵਿਸ਼ੇ ਸੰਬੰਧੀ ਤੁਹਾਡਾ ਕੀ ਕਹਿਣਾ, ਤੁਸੀਂ ਕਮੈਂਟਸ ਰਾਹੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਹੁਣ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਪ੍ਰੋਗਰਾਮ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਵੇਖਦੇ ਰਹੋ THE PUNJAB TALKS।